ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਜਾਣ ਦੇ ਚਾਹਵਾਨ ਭਾਰਤੀਆਂ ਲਈ ਹੁਣ ਕੈਨੇਡਾ ਤੋਂ ਅੱਠ ਵੱਡੀਆਂ ਖੁਸ਼ਖਬਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਸਾਲ ਦੋ ਹਜ਼ਾਰ ਪੱਚੀ ਦੀਆਂ ਪਾਬੰਦੀਆਂ ਤੋਂ ਬਾਅਦ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ ਸਾਲ ਦੋ ਹਜ਼ਾਰ ਛੱਬੀ ਦੌਰਾਨ ਤੁਹਾਡੇ ਲਈ ਦਰਵਾਜ਼ੇ ਖੋਲ੍ਹਣ ਦਾ ਐਲਾਨ ਕਰ ਦਿੱਤਾ ਹੈ। ਆਓ ਇੱਕ ਇੱਕ ਕਰਕੇ ਇਹਨਾਂ ਅੱਠ ਵੱਡੇ ਬਦਲਾਵਾਂ ਬਾਰੇ ਜਾਣੀਏ। ਪਹਿਲੀ ਵੱਡੀ ਖੁਸ਼ਖਬਰੀ ਪਰਿਵਾਰਾਂ ਲਈ ਹੈ। ਕੈਨੇਡੀਅਨ ਨਾਗਰਿਕਾਂ ਜਾਂ ਪੀਆਰ ਹੋਲਡਰ ਹੁਣ ਆਪਣੇ ਮਾਤਾ-ਪਿਤਾ, ਦਾਦਾ-ਦਾਦੀ ਜਾਂ ਨਾਨਾ-ਨਾਨੀ ਨੂੰ ਪੱਕੇ ਤੌਰ ਤੇ ਕੈਨੇਡਾ ਬੁਲਾਉਣ ਲਈ ਪੀਆਰ ਦੀਆਂ ਅਰਜ਼ੀਆਂ ਲਗਾ ਸਕਦੇ ਹਨ। ਐਲਾਨ ਸਾਲ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਵਿੱਚ ਇਸ ਲਈ ਇੱਕ ਵੱਡਾ ਕੋਟਾ ਕੱਢਿਆ ਜਾਵੇਗਾ। ਲਗਭਗ ਵੀਹ ਹਜ਼ਾਰ ਦੇ ਕਰੀਬ ਮਾਤਾ-ਪਿਤਾ ਨੂੰ ਦੋ ਹਜ਼ਾਰ ਛੱਬੀ ਵਿੱਚ ਵੀਜ਼ੇ ਜਾਰੀ ਕੀਤੇ ਜਾ ਸਕਦੇ ਹਨ। ਦੂਜੀ ਵੱਡੀ ਖੁਸ਼ਖਬਰੀ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਮੌਜੂਦ ਵਿਦਿਆਰਥੀਆਂ ਲਈ Canadian experience class C E C ਦੇ ਡਰਾਅ ਦੋ ਹਜ਼ਾਰ ਛੱਬੀ ਦੌਰਾਨ ਲਗਾਤਾਰ ਕੱਢੇ ਜਾਣਗੇ। C R S Comprehensive Ranking System score ਨੂੰ ਹੁਣ ਪੰਜ ਸੌ ਜਾਂ ਪੰਜ ਸੌ ਤੋਂ ਵੱਧ ਵੀ ਹੇਠਾਂ ਆਉਣ ਦੀ ਉਮੀਦ ਰੱਖੀ ਜਾ ਸਕਦੀ ਹੈ। ਇਹਨਾਂ ਹਜ਼ਾਰਾਂ ਭਾਰਤੀਆਂ ਵਿਦਿਆਰਥੀਆਂ ਦਾ ਸਕੋਰ ਪੰਜ ਸੌ ਦੇ ਆਸ-ਪਾਸ ਹੈ, ਉਹਨਾਂ ਨੂੰ ਪੀਆਰ ਲੈਣ ਵਿੱਚ ਕੋਈ ਵੀ ਮੁਸ਼ਕਲ ਨਹੀਂ ਆਵੇਗੀ। ਇਸ ਦੇ ਨਾਲ ਹੀ ਤੀਜੇ ਵੱਡੇ ਐਲਾਨ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਐਕਸਪ੍ਰੈਸ ਇਸ ਦੇ ਨਾਲ ਹੀ ਜੇਕਰ ਤੀਜੇ ਵੱਡੇ ਐਲਾਨ ਦੀ ਗੱਲਬਾਤ ਕੀਤੀ ਜਾਵੇ ਤਾਂ ਐਕਸਪੀਰੀਅੰਸ ਇਸ ਦੇ ਨਾਲ ਹੀ ਵੱਡੇ ਇਸ ਦੇ ਨਾਲ ਹੀ ਵੱਡੇ ਬਦਲਾਅ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਐਕਸਪਾਇਰ ਹੋਏ ਵਰਕ ਪਰਮਿਟ ਵਾਲਿਆਂ ਨੂੰ ਦਸ ਸਾਲ ਦਾ ਵੀਜ਼ਾ ਜਿਹੜਾ ਜਾਰੀ ਕਰਨ ਦੀ ਸਰਕਾਰ ਵੱਲੋਂ ਐਲਾਨ ਕੀਤਾ ਗਿਆ। ਜਿਨ੍ਹਾਂ ਇੰਟਰਨੈਸ਼ਨਲ ਸਟੂਡੈਂਟਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਚੁੱਕੇ ਹਨ ਅਤੇ ਉਹ ਇਲੀਗਲ ਹੋ ਰਹੇ ਸਨ, ਉਹਨਾਂ ਲਈ ਨਵਾਂ ਰਸਤਾ ਖੋਲ੍ਹਿਆ ਗਿਆ ਹੈ। ਉਹਨਾਂ ਨੂੰ ਦਸ ਸਾਲ ਦਾ ਮਲਟੀਪਲ ਟੂਰਿਸਟ ਵੀਜ਼ਾ ਦੇਣ ਦਾ ਐਲਾਨ ਕੀਤਾ ਗਿਆ ਹੈ। ਕੈਨੇਡਾ ਨਹੀਂ ਚਾਹੁੰਦਾ ਹੈ ਕਿ ਕੋਈ ਇਲੀਗਲ ਰਹੇ। ਇਹ ਵੀਜ਼ਾ ਲੈ ਕੇ ਤੁਸੀਂ ਆਪਣੇ ਦੇਸ਼ ਵਾਪਸ ਜਾ ਕੇ ਫ੍ਰੈਂਚ ਭਾਸ਼ਾ ਜਾਂ ਕਿਸੇ ਡਿਮਾਂਡ ਵਾਲੇ ਹੁਨਰ ਵਿੱਚ ਮੁਹਾਰਤ ਹਾਸਲ ਕਰਕੇ ਪੀਆਰ ਲਈ ਅਪਲਾਈ ਕਰ ਸਕਦੇ ਹੋ। ਇਸ ਦੇ ਨਾਲ ਹੀ ਅਗਲੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਫੀਫਾ ਵਰਲਡ ਕੱਪ ਕਾਰਨ ਟੂਰਿਸਟ ਵੀਜ਼ੇ ਖੁੱਲ੍ਹੇਗਾ ਦਿਲ ਖੋਲ੍ਹ ਕੇ ਕੈਨੇਡਾ। ਚੌਥੀ ਸ਼ਾਨਦਾਰ ਖਬਰ ਟੂਰਿਸਟ ਵੀਜ਼ਾ ਵਾਲਿਆਂ ਲਈ ਹੈ। ਸਾਲ ਦੋ ਹਜ਼ਾਰ ਛੱਬੀ ਵਿੱਚ ਕੈਨੇਡਾ, ਅਮਰੀਕਾ ਤੇ ਮੈਕਸੀਕੋ ਵਿੱਚ ਮਿਲ ਕੇ ਫੀਫਾ ਵਰਲਡ ਕੱਪ ਦੀ ਮੇਜ਼ਬਾਨੀ ਕਰ ਰਹੇ ਹਨ। ਇਸ ਕਾਰਨ ਇਮੀਗ੍ਰੇਸ਼ਨ ਵਿਭਾਗ ਦੁਆਰਾ ਦਿਲ ਖੋਲ੍ਹ ਕੇ ਟੂਰਿਸਟ ਜਾਂ ਵਿਜ਼ਟਰ ਵੀਜ਼ੇ ਜਾਰੀ ਕੀਤੇ ਜਾ ਸਕਦੇ ਹਨ। ਜਿਹੜੇ ਕੈਂਡੀਡੇਟ ਆਪਣੀ ਅਰਜ਼ੀ ਵਿੱਚ ਖਾਸ ਤੌਰ ਤੇ ਮੈਂਸ਼ਨ ਕਰਨਗੇ, ਉਹਨਾਂ ਨੂੰ ਫੀਫਾ ਵਰਲਡ ਕੱਪ ਦੇਖਣ ਜਿਹੜਾ ਜਿਹੜੇ ਲੋਕ ਫੀਫਾ ਵਰਲਡ ਕੱਪ ਓਏ ਹੋਏ ਜਿਹੜੇ ਕੈਂਡੀਡੇਟ ਆਪਣੀ ਅਰਜ਼ੀ ਵਿੱਚ ਖਾਸ ਤੌਰ ਤੇ ਮੈਂਸ਼ਨ ਕਰਨਗੇ ਕਿ ਉਹ ਫੀਫਾ ਵਰਲਡ ਕੱਪ ਦੇਖਣ ਆਉਣਾ ਚਾਹੁੰਦੇ ਹਨ, ਉਹਨਾਂ ਦੀ ਅਰਜ਼ੀ ਤੇ ਪਹਿਲ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਪੰਜਵੇਂ ਤੇ ਵੱਡੇ ਐਲਾਨ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਪੀਆਰ ਕੋਟਾ ਵਧੇਗਾ, ਪੀਐਨਪੀ ਅਤੇ ਟੀਆਰ ਟੂ ਪੀਆਰ ਪਾਥਵੇ। ਪੰਜਵੀਂ ਵੱਡੀ ਖੁਸ਼ਖਬਰੀ, ਸਾਲ ਦੋ ਹਜ਼ਾਰ ਛੱਬੀ ਦੌਰਾਨ ਪੀਆਰ ਪ੍ਰਾਪਤ ਕਰਨ ਵਾਲਿਆਂ ਦਾ ਅੰਕੜਾ ਵਧੇਗਾ। ਟੀਆਰ ਟੂ ਪੀਆਰ ਤੇਤੀ ਹਜ਼ਾਰ ਵਿਦਿਆਰਥੀਆਂ ਲਈ ਇੱਕ ਨਵਾਂ ਰਾਹ ਜਾਂ ਆਪਾਂ ਕਹਿ ਸਕਦੇ ਹਾਂ ਕਿ ਪੀਆਰ ਪਾਥਵੇ ਖੋਲ੍ਹਣ ਦਾ ਐਲਾਨ ਜਿਹੜਾ ਕੀਤਾ ਗਿਆ ਹੈ। ਪ੍ਰੋਵਿੰਸ਼ੀਅਲੀ ਨੋਮਨੀ ਪ੍ਰੋਗਰਾਮ ਦਾ ਕੋਟਾ ਪਚਵੰਜਾ ਹਜ਼ਾਰ ਤੋਂ ਵਧਾ ਕੇ ਇਕਾਨਵੇਂ ਹਜ਼ਾਰ ਕਰ ਦਿੱਤਾ ਗਿਆ ਹੈ। ਇਸ ਨਾਲ ਭਾਰਤੀ ਵਿਦਿਆਰਥੀਆਂ ਲਈ ਪੀਆਰ ਲੈਣਾ ਕਾਫੀ ਆਸਾਨ ਹੋ ਜਾਵੇਗਾ। ਇਸ ਦੇ ਨਾਲ ਹੀ ਅਗਲੀ ਵੱਡੀ ਖਬਰ ਦੀ ਗੱਲਬਾਤ ਕੀਤੀ ਜਾਵੇ ਤਾਂ P R pending ਵਾਲਿਆਂ ਲਈ ਵਰਕ ਪਰਮਿਟ ਦੋ ਹਜ਼ਾਰ ਛੱਬੀ ਤੱਕ ਵਧੇ। ਛੇਵੀਂ ਅਤੇ ਵੱਡੀ ਰਾਹਤ, ਜਿਨ੍ਹਾਂ ਵਿਦਿਆਰਥੀ ਸਟੂਡੈਂਟਾਂ ਦੀ P R ਅਰਜ਼ੀ ਲੱਗੀ ਹੋਈ ਹੈ ਅਤੇ ਉਹਨਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਹਨ, ਉਹਨਾਂ ਦੇ ਵਰਕ ਪਰਮਿਟ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਵਧਾ ਦਿੱਤੇ ਗਏ ਹਨ। ਨਾਲ ਹੀ ਜਿਨ੍ਹਾਂ ਨੇ ਆਪਣੇ ਪਰਿਵਾਰ ਨਾਲ ਹੀ ਜਿਨ੍ਹਾਂ ਨੇ ਆਪਣੇ ਪਰਿਵਾਰ ਦੀ P R ਅਰਜ਼ੀ ਲਗਾਈ ਹੈ, ਉਹਨਾਂ ਨੂੰ ਵੀ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਕੈਨੇਡਾ ਆ ਕੇ ਓਪਨ ਵਰਕ ਪਰਮਿਟ ਤੇ ਕੰਮ ਕਰਨ ਦਾ ਇਜਾਜ਼ਤ ਮਿਲ ਗਈ ਹੈ। ਸੱਤਵੀਂ ਅਹਿਮ ਗੱਲ, ਜੇ ਤੁਸੀਂ ਸਾਲ ਦੋ ਹਜ਼ਾਰ ਛੱਬੀ ਦੌਰਾਨ P R ਹਾਸਲ ਕਰਨਾ ਚਾਹੁੰਦੇ ਹੋ ਤਾਂ ਖਾਸ ਕਰਕੇ ਜੇ ਤੁਸੀਂ ਪਲੱਸ ਟੂ ਪਾਸ ਕਰਕੇ ਗਏ ਹੋ ਤਾਂ ਤੁਹਾਡੇ ਕੋਲ ਫ੍ਰੈਂਚ ਭਾਸ਼ਾ ਸਿੱਖਣ ਦਾ ਇੱਕੋ ਇੱਕ ਰਾਹ ਬਚਿਆ ਹੋਇਆ ਹੈ, ਤਾਂ ਤੁਹਾਡੇ ਕੋਲ ਫ੍ਰੈਂਚ ਸਿੱਖਣ ਦਾ ਇੱਕੋ ਇੱਕ ਰਾਹ ਬਚਦਾ ਹੈ। ਕੈਨੇਡਾ ਇਮੀਗ੍ਰੇਸ਼ਨ ਨੇ ਕੈਨੇਡਾ ਇਮੀਗ੍ਰੇਸ਼ਨ ਨੇ ਜ਼ਾਹਰ ਕਰ ਦਿੱਤਾ ਹੈ ਕਿ ਸਾਲ ਦੋ ਹਜ਼ਾਰ ਛੱਬੀ ਵਿੱਚ ਲਗਾਤਾਰ ਫ੍ਰੈਂਚ ਬੋਲਣ ਵਾਲੇ ਸਟੂਡੈਂਟਾਂ ਨੂੰ P R ਦਿੱਤੀ ਜਾਵੇਗੀ। ਫ੍ਰੈਂਚ ਵਿੱਚ ਮੁਹਾਰਤ ਤੁਹਾਨੂੰ ਆਸਾਨੀ ਨਾਲ P R ਦਵਾ ਸਕਦੀ ਹੈ। ਇਸ ਦੇ ਨਾਲ ਹੀ ਆਖਰੀ ਤੇ ਵੱਡੀ ਇਸ ਦੇ ਨਾਲ ਹੀ ਆਖਰੀ ਤੇ ਵੱਡੇ ਐਲਾਨ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਸਟੱਡੀ ਵੀਜ਼ਾ ਕੋਟਾ ਘਟਾਇਆ, ਡੈਪੂਟੇਸ਼ਨ ਵਧੇਗੀ। ਅੱਠਵਾਂ ਅਤੇ ਆਖਰੀ ਐਲਾਨ, ਇਮੀਗ੍ਰੇਸ਼ਨ ਮੰਤਰੀ ਲੀਨਾ ਮੈਟਲੇ ਨੇ ਕਿਹਾ ਹੈ ਕਿ ਸਾਲ ਦੋ ਹਜ਼ਾਰ ਛੱਬੀ ਦੌਰਾਨ ਸਟੱਡੀ ਵੀਜ਼ਾ ਤੇ ਅੰਕੜੇ ਜ਼ਰੂਰ ਘਟਾਏ ਜਾਣਗੇ। ਉਹ ਉਹਨਾਂ ਸਾਰੇ ਸਟੂਡੈਂਟਾਂ ਅਤੇ ਸਕਿਲਡ ਵਰਕਰਾਂ ਨੂੰ P R ਦੇਣ ਨੂੰ ਤਰਜੀਹ ਦੇਣਗੇ ਜੋ ਪਹਿਲਾਂ ਹੀ ਕੈਨੇਡਾ ਵਿੱਚ ਰਹਿ ਰਹੇ ਹਨ। ਜਿਹੜੇ ਸਟੂਡੈਂਟ ਲਗਾਤਾਰ ਰਿਫਿਊਜ਼ਸ ਕੇਸ ਅਪਲਾਈ ਕਰ ਰਹੇ ਹਨ ਜਾਂ ਗਲਤ ਤਰੀਕੇ ਵਰਤ ਰਹੇ ਹਨ, ਉਹਨਾਂ ਸਾਰਿਆਂ ਨੂੰ ਦੋ ਹਜ਼ਾਰ ਛੱਬੀ ਦੌਰਾਨ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਵੱਲੋਂ ਡਿਪੋਰਟ ਕਰ ਦਿੱਤਾ ਜਾਵੇਗਾ। ਇਹ ਸੀਗਾ ਕੈਨੇਡਾ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਖਬਰਾਂ ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਤੇ ਇਹ ਕੈਨੇਡਾ ਵੱਲੋਂ ਬਹੁਤ ਹੀ ਵੱਡੇ ਜਿਹੜੇ ਐਲਾਨ ਕੀਤੇ ਗਏ ਨੇ, ਜੋ ਕਿ ਤੁਹਾਨੂੰ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਤੁਹਾਡਾ ਕੋਈ ਦੋਸਤ, ਮਿੱਤਰ ਜਾਂ ਫਿਰ ਕੋਈ ਰਿਸ਼ਤੇਦਾਰ ਕੈਨੇਡਾ ਦੇ ਵਿੱਚ ਰਹਿੰਦਾ ਹੈ ਤਾਂ ਇਹ ਖਬਰ ਤੁਹਾਨੂੰ ਉਹਨਾਂ ਨੂੰ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਹੈ, ਤਾਂ ਕਿ ਉਹਨਾਂ ਨੂੰ ਇਸ ਵੇਲੇ ਕੈਨੇਡਾ ਦੇ ਵਿੱਚ ਕੀ ਚੱਲ ਰਿਹਾ ਹੈ ਅਤੇ ਬੱਚਿਆਂ ਦੀਆਂ ਮੁਸ਼ਕਲਾਂ ਕਿਸ ਤਰ੍ਹਾਂ ਦੇ ਨਾਲ ਹੱਲ ਹੋਣਗੀਆਂ, ਇਸ ਦੇ ਵਿੱਚ ਤੁਹਾਨੂੰ ਸਭ ਕੁਝ ਪਤਾ ਲੱਗ ਜਾਵੇਗਾ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੈਨੇਡਾ ਦੇ ਨਾਲ ਜੁੜੀਆਂ ਹੋਈਆਂ ਸਾਰੀਆਂ ਖਬਰਾਂ ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਦੇ ਵਿੱਚ ਦੇਖਣ ਨੂੰ ਮਿਲਦੀ ਕੈਨੇਡਾ ਦੇ ਨਾਲ ਜੁੜੀਆਂ ਹੋਈਆਂ ਸਾਰੀਆਂ ਖਬਰਾਂ ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।